ਵੀਡੀਓ ਮੇਰੇ ਤੱਕ ਪੰਜ ਮਿੰਟ ਪਹਿਲਾਂ ਪਹੁੰਚੀ ਤੇ ਬੜਾ ਹੀ ਦਿਲ ਰੋਇਆ, ਬਹੁਤ ਮਨ ਦੁਖਿਆ ਇਹਨੂੰ ਦੇਖ ਕੇ। ਮੈਂ ਕੋਈ ਵਿਰੋਧੀ ਧਿਰ ਦਾ ਨਹੀਂ ਹੈਗਾ ਔਰ ਨਾ ਮੈਂ ਕਿਸੇ ਸਰਕਾਰ ਦੇ ਨਾਲ ਆ, ਪਰ ਸਿਸਟਮ ਦੇ ਖਿਲਾਫ ਜ਼ਰੂਰ ਆ। ਔਰ ਸਿਸਟਮ ਦੇ ਖਿਲਾਫ ਜਿਹੜੀ ਲੜਾਈ, ਗਲਤ ਸਿਸਟਮ ਦੇ ਖਿਲਾਫ ਲੜਾਈ ਸਾਡੀ ਜਿਹੜੀ ਚੱਲ ਰਹੀ ਹੈ, ਉਹ ਸਰਕਾਰ ਕੋਈ ਵੀ ਹੋਵੇ ਮਾਇਨੇ ਨਹੀਂ ਰੱਖਦਾ। ਜਿੱਥੇ ਤੁਸੀਂ ਗਲਤ ਹੋ ਉੱਥੇ ਗਲਤ ਹੋ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਭਾਨੇ ਸਿੱਧੂ ਦੀ ਰਿਹਾਈ ਦੇ ਲਈ ਕੱਲ੍ਹ lakhasidhana ਤੇ ਕਿਸਾਨ ਯੂਨੀਅਨ ਵੱਲੋਂ ਧਰਨਾ ਦਿੱਤਾ ਗਿਆ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਸੰਗਰੂਰ ਵਿਖੇ ਘੇਰਨ ਦੇ ਲਈ ਕਿਹਾ ਗਿਆ ਸੀ। ਬਹੁਤ ਵੱਡਾ ਉੱਥੇ ਦੋਸਤੋ ਪੰਜਾਬ ਦੇ ਲੋਕਾਂ ਦਾ ਇਕੱਠ ਹੋਇਆ ਤੇ ਸ਼ਾਮ ਨੂੰ ਦੋਸਤੋ lakhasidhana ਅਤੇ ਕਿਸਾਨ ਜਥੇਬੰਦੀਆਂ ਦੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ। ਉਸ ਤੋਂ ਬਾਅਦ ਦੋਸਤੋ ਦਸ ਤਰੀਕ ਤੱਕ ਭਾਨੇ ਸਿੱਧੂ ਨੂੰ ਰਿਹਾ ਕਰਨ ਦਾ ਫੈਸਲਾ ਹੋਇਆ। ਪਰ ਦੋਸਤੋ ਜੋ ਵੀ ਇਹ ਭਾਨੇ ਸਿੱਧੂ ਦਾ ਵਿਵਾਦ ਹੋਇਆ, ਉਸ ਨੂੰ ਲੈ ਕੇ ਦੋਸਤੋ ਸਮਾਜ ਸੇਵੀ anmolkwatra ਨੇ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਪਰ ਵੱਡੇ ਸਵਾਲ ਚੁੱਕੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ।